ਚਲੋ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮਜ਼ਦੂਰ ਦਿਵਸ ਹੈ, ਉਹਦੇ ਲਈ ਕੁਝ ਕੁ ਲਾਈਨਾਂ ਮਜ਼ਦੂਰ ਵੀਰਾਂ ਨੇ ਲਿਖੀਆਂ। ਅੱਜ ਮੇਰਾ ਜਨਮ ਦਿਨ ਵੀ ਹੈ, ਮੈਂ ਆਪਣਾ ਜਨਮ ਦਿਨ ਉਹਨਾਂ ਮਜ਼ਦੂਰਾਂ ਨੂੰ ਸਮਰਪਿਤ ਕਰ ਰਿਹਾ। ਗੱਲ ਕਰਾਂ ਮੈਂ ਦਰਦਾਂ ਦੀ, ਜੋ ਪੱਲੇ ਗਰੀਬਾਂ ਦੇ ਆਏ। ਗੱਲ ਕਰਾਂ ਮੈਂ ਦਰਦਾਂ ਦੀ, ਜੋ ਪੱਲੇ ਗਰੀਬਾਂ ਦੇ ਆਏ। ਹੱਡ ਭੰਨ ਕੇ ਵੀ ਕਹਿੰਦੇ ਕਿ ਅਸੀਂ ਤਾਂ ਕਿਸਮਤ ਜਾਏ। ਸਭ ਸੱਧਰਾਂ ਖਾ ਜਾਂਦੀ ਤੇ ਕੋਈ ਸ਼ੌਂਕ ਨਾ ਛੱਡਦੀ ਏ। ਸਭ ਸੱਧਰਾਂ ਖਾ ਜਾਂਦੀ, ਕੋਈ ਸ਼ੌਕ ਨਾ ਛੱਡਦੀ ਏ। ਖੂਨ ਚੂਸੇ ਟੱਬਰਾਂ ਦਾ, ਗਰੀਬੀ ਫਿਰ ਵੀ ਨਾ ਰੱਜਦੀ ਏ। ਵੱਡਾ ਦਿਲ ਏ ਇਹਨਾਂ ਦਾ, ਵੱਡਾ ਦਿਲ ਏ ਇਹਨਾਂ ਦਾ, ਜੋ ਮੇਰੇ ਦਿਲਦਾਰ ਨੀ ਮਾਏ। ਗੱਲ ਕਰਾਂ ਮੈਂ ਦਰਦਾਂ ਦੀ, ਜੋ ਪੱਲੇ ਗਰੀਬਾਂ ਦੇ ਆਏ। ਤੜਕੇ ਉੱਠ ਤੁਰ ਪੈਣਾ, ਤੜਕੇ ਉੱਠ ਤੁਰ ਪੈਣਾ, ਕੁਝ ਦਿਲ ਵਿੱਚ ਲੈ ਆਸਾਂ। ਤੇਲੀ ਦੇ ਬਲਦ ਵਾਂਗੂੰ ਮੁੜ ਘਰ ਦਾ ਲਏ ਰਸਤਾ। ਕੁਝ ਵੀ ਨਾ ਬਦਲ ਰਿਹਾ, ਕੁਝ ਵੀ ਨਾ ਬਦਲ ਰਿਹਾ, ਢੰਗ ਲੁੱਟ ਦਾ ਬਦਲ ਜਾਏ। ਗੱਲ ਕਰਾਂ ਮੈਂ ਦਰਦਾਂ ਦੀ, ਜੋ ਪੱਲੇ ਗਰੀਬਾਂ ਦੇ ਆਏ। ਇਹ ਧਰਮ ਤੇ ਰਾਜਨੀਤੀ, ਇਹ ਧਰਮ ਤੇ ਰਾਜਨੀਤੀ, ਬਾਂਹ ਕੋਈ ਨਾ ਫੜਦਾ ਏ। ਜੋ ਕਿਹਾ ਸੀ ਨਾਨਕ ਨੇ, ਇੱਥੇ ਕੋਈ ਨਾ ਬਚਨ ਕਮਾਏ। ਆਪੋ ਧਾਪੀ ਪੈ ਗਈ ਏ, ਆਪੋ ਧਾਪੀ ਪੈ ਗਈ ਏ, ਕੋਈ ਕੁਝ ਨਾ ਪੱਲੇ ਪਾਏ। ਗੱਲ ਕਰਾਂ ਮੈਂ ਦਰਦਾਂ ਦੀ, ਜੋ ਪੱਲੇ ਗਰੀਬਾਂ ਦੇ ਆਏ। ਕਰਜ਼ਾ ਜੋ ਸਿਰ ਤੇ ਹੈ, ਉਹਦੀ ਕਿਸ਼ਤ ਵੀ ਮੋੜਨਗੇ। ਡਾਕੂ ਤਾਂ ਚੜ੍ਹ ਗਏ ਜਹਾਜ਼ੀਂ, ਮੁੜ ਦੇਸ਼ ਨਾ ਆਵਣਗੇ। ਹਰਜੀਤ ਵਤਨ ਦਾ ਘਾਟਾ ਜੋ ਸਾਡੇ ਘਰ ਦੀਆਂ ਛੱਤਾਂ ਢਾਏ। ਗੱਲ ਕਰਾਂ ਮੈਂ ਦਰਦਾਂ ਦੀ, ਜੋ ਪੱਲੇ ਗਰੀਬਾਂ ਦੇ ਆਏ, ਜੋ ਪੱਲੇ ਗਰੀਬਾਂ ਆਏ। ਧੰਨਵਾਦ।